ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਜਿਹੜੇ ਲੋਕ ਪਾਠ ਨਹੀਂ ਕਰਦੇ ਉਹ ਹਮੇਸ਼ਾ ਸੁਖੀ ਹੁੰਦੇ ਹਨ ਤੇ ਸੰਗਤ ਜੀ, ਜਿਹੜੇ ਪਾਠ ਕਰਦੇ ਹਨ ਉਹ ਦੁਖੀ ਕਿਉਂ ਹਨ? ਇਸ ਦੇ ਬਾਰੇ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ। ਸਾਧ ਸੰਗਤ ਜੀ, ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦਿਓ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਵੀ ਲਗਵਾ ਦਿਓ ਜੀ। ਤੇ ਸਾਧ ਸੰਗਤ ਜੀ, ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸੰਗਤ ਜੀ, ਸਾਡਾ ਅਕਸਰ ਹੀ ਇਹੀ ਸਵਾਲ ਹੁੰਦਾ ਹੈ ਕਿ ਅਸੀਂ ਪਾਠ ਕਰਨ ਵਾਲੇ ਦੁਖੀ ਕਿਉਂ ਹਾਂ ਅਤੇ ਜੋ ਲੋਕ ਪਾਠ ਨਹੀਂ ਕਰਦੇ ਉਹ ਹਮੇਸ਼ਾ ਹੀ ਸੁਖੀ ਰਹਿੰਦੇ ਹਨ। ਜਿਹੜੇ ਪਾਠ ਕਰਦੇ ਹਨ ਉਹ ਬਿਮਾਰ ਹੁੰਦੇ ਹਨ, ਉਹਨਾਂ ਨੂੰ ਦੁੱਖ ਤਕਲੀਫਾਂ ਜ਼ਿਆਦਾ ਆਉਂਦੀਆਂ ਹਨ ਅਤੇ ਜਿਹੜੇ ਪਾਠ ਨਹੀਂ ਕਰਦੇ ਉਹ ਚੰਗੇ ਭਲੇ ਹੁੰਦੇ ਹਨ। ਅਸੀਂ ਪਾਠ ਕਰਨ ਵਾਲੇ ਔਖੇ ਕਿਉਂ ਹਾਂ? ਇਹ ਸੰਗਤ ਜੀ ਬਹੁਤ ਹੀ ਵੱਡਾ ਸਵਾਲ ਹੈ। ਪਰ ਸਾਧ ਸੰਗਤ ਜੀ, ਇਹ ਕਿਉਂ ਹੁੰਦਾ ਹੈ? ਸੱਚੇ ਪਾਤਸ਼ਾਹ ਜੀ ਕਹਿੰਦੇ ਹਨ ਕਿ ਇਸੇ ਹੀ ਜਨਮ ਦੇ ਵਿੱਚ ਇਹਨਾਂ ਨੂੰ ਮੁਕਤ ਕਰ ਦਿੱਤਾ ਜਾਵੇ, ਭਾਵ ਹਿਸਾਬ ਕਿਤਾਬ ਇਹਨਾਂ ਦਾ ਬਰਾਬਰ ਕਰ ਦਿੱਤਾ ਜਾਵੇ, ਇਸੇ ਹੀ ਜਨਮ ਦੇ ਵਿੱਚ ਪੂਰਾ ਕਰ ਦਿੱਤਾ ਜਾਵੇ। ਕਿੱਥੇ ਇਸ ਜਨਮ ਦੇ ਵਿੱਚ ਇਹਦਾ ਭੁਗਤਾਨ ਹੋ ਜਾਵੇਗਾ। ਕਈ ਕਹਿੰਦੇ ਹਨ ਕਿ ਮਾੜੀਆਂ ਚੀਜ਼ਾਂ ਪਾਠ ਨਾ ਕਰਨ ਵਾਲਿਆਂ ਦੇ ਕੋਲ ਆਉਂਦੀਆਂ ਹਨ, ਨਹੀਂ ਤਾਂ ਪਾਠ ਕਰਨ ਵਾਲਿਆਂ ਕੋਲ ਹੱਥ ਜੋੜ ਕੇ ਕੋਲੋਂ ਦੀ ਲੰਘਦੀਆਂ ਹਨ। ਕੀ ਪਤਾ ਸਾਨੂੰ ਹੀ ਮੁਕਤੀ ਮਿਲ ਜਾਵੇ। ਜੇ ਇੱਦਾਂ ਦੇ ਬਹੁਤ ਤਰ੍ਹਾਂ ਦੇ ਸਵਾਲ ਹੁੰਦੇ ਹਨ। ਸਾਧ ਸੰਗਤ ਜੀ, ਇੱਦਾਂ ਦੇ ਬਹੁਤ ਹੀ ਤਰ੍ਹਾਂ ਦੇ ਸਵਾਲ ਹੁੰਦੇ ਹਨ। ਦੁੱਖਾਂ ਨੂੰ ਆਉਣ ਦਿਓ, ਪਰਵਾਹ ਦੁੱਖਾਂ ਦੀ ਨਾ ਕਰੋ। ਜੋ ਹੁੰਦਾ ਹੈ ਹੱਸ ਕੇ ਖਿੜੇ ਮੱਥੇ ਉਸ ਨੂੰ ਸਵੀਕਾਰ ਕਰੋ। ਆਪਾਂ Japji Sahib ਜੀ ਦੀ ਬਾਣੀ ਤੋਂ ਪੜ੍ਹਦੇ ਹਾਂ, ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਦੁੱਖ ਭੂਖ ਸਦ ਮਾਰ, ਦੁੱਖ ਭੂਖ ਸਦ ਮਾਰ, ਦੁੱਖ ਭੂਖ ਸਦ ਮਾਰ, ਇਹ ਵੀ ਤੇਰੀ ਦਾਤਾਰ। ਸਤਿਗੁਰ ਕਹਿੰਦੇ ਹਨ ਕਿ ਚਾਹੇ ਦੁੱਖ ਹੈ ਚਾਹੇ ਭੁੱਖ ਹੈ, ਜੇ ਚਾਹੇ ਕੋਈ ਜਿਹੋ ਜਿਹੀ ਮਰਜ਼ੀ ਸਥਿਤੀ ਆ ਜਾਵੇ, ਇਹ ਵੀ ਦਾਤ ਤੇਰੀ ਦਾਤਾਰ। ਸਤਿਗੁਰ ਦੀ ਦਾਤ ਸਮਝ ਕੇ ਉਸ ਨੂੰ ਪ੍ਰਵਾਨ ਕਰ, ਸਤਿਗੁਰ ਦੀ ਦਾਤ ਸਮਝ ਕੇ ਉਸ ਨੂੰ ਝੋਲੀ ਦੇ ਵਿੱਚ ਪਵਾ। ਤੇ ਮੇਰੇ ਸਤਿਗੁਰ ਸੱਚੇ ਪਾਤਸ਼ਾਹ ਜੀ ਕਹਿੰਦੇ ਹਨ ਕਿ ਉਹਨੂੰ ਪ੍ਰਵਾਨ ਕਰੀਏ। ਉਹ ਸ਼ਕਤੀ ਹੁੰਦੀ ਹੈ, ਉਹਨੂੰ ਪ੍ਰਵਾਨ ਕਰਨ ਦੀ ਸਮਰੱਥਾ ਜਿਹੜੀ ਹੈ ਉਹ ਜ਼ਰੂਰ ਆਪਣੇ ਵਿੱਚ ਲੈ ਕੇ ਆਈਏ, ਪ੍ਰਵਾਨ ਕਰੀਏ, ਉਹਨੂੰ ਆਪਣੇ ਅੰਦਰ ਉਹ ਕਪੈਸਿਟੀ ਜਿਹੜੀ ਹੈ ਉਹਨੂੰ ਆਪਣੇ ਅੰਦਰ ਪ੍ਰਾਪਤ ਕਰੀਏ। ਤੇ ਸਾਧ ਸੰਗਤ ਜੀ, ਕਿਉਂਕਿ ਬਹੁਤ ਸਾਰਾ ਸਮਾਂ ਹੁਣ ਦੇਖੋ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਨਾਲ ਕਿੰਨੇ 8-9 ਮਹੀਨਿਆਂ ਤੋਂ ਬੰਦਾ ਸਿੰਘ ਜੀ ਨੇ ਜਿਹੜੇ ਅਨੰਦਪੁਰ ਸਾਹਿਬ ਦੇ ਕਿਲ੍ਹੇ ਦੇ ਵਿੱਚ ਜਿਨ੍ਹਾਂ ਨੇ ਗੁਰੂ ਦੇ ਭਾਣੇ ਦੇ ਵਿੱਚ ਰਹਿ ਕੇ ਉਹਦਾ ਸ਼ੁਕਰਾਨਾ ਕੀਤਾ। ਸਤਿਗੁਰ ਭਾਵੇਂ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਆ ਗਏ, ਪਰਿਵਾਰ ਕੋਈ ਪਤਾ ਨਹੀਂ ਕਿੱਥੇ, ਪਰਿਵਾਰ ਕੋਈ ਪਤਾ ਨਹੀਂ, ਤੇ ਸਤਿਗੁਰ ਜੰਗਲਾਂ ਦੇ ਵਿੱਚ ਕੰਡਿਆਂ ਦੀ ਸੇਜ ਤੇ ਪਏ ਹੋਏ ਹਨ। ਉਹਨਾਂ ਨੇ ਪਰਮਾਤਮਾ ਨੂੰ ਉਲਾਂਭਾ ਨਹੀਂ ਦਿੱਤਾ, ਉਹਨਾਂ ਨੇ ਤਾਂ ਕੇਵਲ ਪਰਮਾਤਮਾ ਦਾ ਸ਼ੁਕਰਾਨਾ ਹੀ ਕੀਤਾ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਦੁੱਖ ਦੇ ਵਿੱਚ ਵੀ ਪਰਮਾਤਮਾ ਦਾ ਸ਼ੁਕਰਾਨਾ ਕੀਤਾ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਕਹਿੰਦੇ ਹਨ, ਜੇ ਤੂੰ ਇਹ ਸਮਾਂ ਲਿਆਂਦਾ ਹੈ ਤਾਂ ਇਹ ਵੀ ਤੇਰੀ ਰਜ਼ਾ ਦੇ ਵਿੱਚ ਹੈ। ਜੇ ਚੰਗਾ ਆਏਗਾ ਉਹ ਵੀ ਤੇਰੀ ਰਜ਼ਾ ਦੇ ਵਿੱਚ ਹੀ ਆਵੇਗਾ। ਉਹਨਾਂ ਨੇ ਉਲਾਂਭਾ ਨਹੀਂ ਦਿੱਤਾ ਕਿ ਇਹ ਵੀ ਤੇਰੀ ਦਾਤ ਹੈ, ਉਹਨੂੰ ਵੀ ਦਾਤ ਸਮਝ ਕੇ ਉਹਨਾਂ ਨੇ ਸਮਾਂ ਬਤੀਤ ਕੀਤਾ ਹੈ। ਹੁਣ ਇੱਥੇ ਇੱਕ ਸੰਗਤ ਜੀ ਬੇਨਤੀ ਹੈ ਆਪ ਜੀ ਦੇ ਨਾਲ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਨੂੰ ਪੜ੍ਹਨ ਵਾਲੇ ਜੇ ਮਾੜੇ ਮੋਟੇ ਦੁੱਖ ਆਉਂਦੇ ਹਨ ਤਾਂ ਇਹ ਗੱਲ ਸਮਝ ਲਓ ਕਿ ਹੋ ਸਕਦਾ ਹੈ ਸਤਿਗੁਰ ਸਾਡੇ ਤੇ ਇਹ ਮਾੜਾ ਮੋਟਾ ਸਾਨੂੰ ਦੁੱਖ ਇਸ ਕਰਕੇ ਦਿੰਦੇ ਹਨ ਸਾਡੇ ਕੋਲ ਕਿ ਅਸੀਂ ਪਾਠ ਵੀ ਕਰਦੇ ਹਾਂ ਜਾਂ ਫਿਰ ਸਾਡਾ ਦੁੱਖ ਖਹਿੜਾ ਨਹੀਂ ਛੱਡਦੇ। ਤਾਂ ਯਾਦ ਰੱਖਿਓ, ਜਿਹੜਾ ਪਾਠ ਦੁੱਖ ਜੇ ਆਉਂਦੇ ਹਨ ਤਾਂ ਹੋ ਸਕਦਾ ਹੈ ਕਈ ਵਾਰ ਸਾਡੀ ਪਰਖ ਹੋ ਰਹੀ ਹੋਵੇ। ਤਾਂ ਸੰਗਤ ਜੀ, ਜਿਹੜੇ ਪਾਠ ਨਹੀਂ ਕਰਦੇ, ਨੇਮ ਨਹੀਂ ਕਰਦੇ, ਉਹਨਾਂ ਨੂੰ ਇਹੋ ਜਿਹੇ ਦੁੱਖ ਮਿਲਦੇ ਹਨ, ਇਹੋ ਜਿਹੀਆਂ ਤਕਲੀਫਾਂ ਮਿਲਦੀਆਂ ਹਨ, ਉਹਨਾਂ ਦੇ ਹੱਥ ਜੋੜਨ ਤੇ ਮਜਬੂਰ ਹੋ ਜਾਂਦੇ ਹਨ। ਉਹ ਜਿਹੜੇ ਪਰਵਾਹ ਨਹੀਂ ਕਰਦੇ ਕਿਸੇ ਦੀ ਵੀ, ਉਹ ਵੀ ਫਿਰ ਪਰਵਾਹ ਕਰਨ ਲੱਗ ਜਾਂਦੇ ਹਨ। ਉਹਨਾਂ ਤੇ ਇਸ ਤਰ੍ਹਾਂ ਦਾ ਸੰਗਤ ਜੀ ਫਿਰ ਸਮਾਂ ਵੀ ਆ ਜਾਂਦਾ ਹੈ, ਪਰ ਗੁਰੂ ਦੇ ਸਿੱਖਾਂ ਤੇ ਗੁਰੂ ਦੇ ਪਿਆਰਿਆਂ ਤੇ ਸਮਾਂ ਕਦੇ ਵੀ ਨਹੀਂ ਮਾੜਾ ਆਉਂਦਾ। ਉਹਨਾਂ ਨੂੰ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਮੁਸੀਬਤਾਂ ਦੇ ਵਿੱਚੋਂ ਵੀ ਬਾਹਰ ਕੱਢ ਲੈਂਦੇ ਹਨ, ਦੁੱਖਾਂ ਦੇ ਵਿੱਚੋਂ ਵੀ ਬਾਹਰ ਕੱਢ ਲੈਂਦੇ ਹਨ। ਤੇ ਸਾਧ ਸੰਗਤ ਜੀ, ਬਹੁਤ ਵੱਡਾ ਸਮਾਂ ਜਿਹੜਾ ਹੈ ਸਤਿਗੁਰ ਉਹਨਾਂ ਦੇ ਸਭ ਤੋਂ ਉਹਨਾਂ ਨੂੰ ਲੈ ਕੇ ਆਉਂਦੇ ਹਨ ਜਿਹੜੇ ਪਾਠ ਕਰਦੇ ਹਨ, ਨਿਤਨੇਮ ਕਰਦੇ ਹਨ, ਕਿਉਂਕਿ ਉਹਨਾਂ ਕੋਲ ਸਮਰੱਥਾ, ਉਹਨਾਂ ਕੋਲ ਤਾਂ ਝੱਲਣ ਦੀ ਸਭ ਕੁਛ ਪਾਵਰ ਹੁੰਦੀ ਹੈ, ਦੁੱਖਾਂ ਨੂੰ ਝੱਲਣ ਦੀ ਪਾਵਰ ਹੁੰਦੀ ਹੈ, ਗੁਰੂ ਦੀ ਰਜ਼ਾ ਦੇ ਵਿੱਚ ਉਹ ਰਹਿੰਦੇ ਹਨ। ਤੇ ਸਾਧ ਸੰਗਤ ਜੀ, ਸਾਡਾ ਵੀ ਫਰਜ਼ ਬਣਦਾ ਹੈ, ਜੇ ਅਸੀਂ ਸਮਝ ਕੇ ਚੱਲਾਂਗੇ ਦੁੱਖ ਸਾਡੇ ਤੋਂ ਕੋਹਾਂ ਦੂਰ ਹੋਣਗੇ। ਜੇ ਅਸੀਂ ਸਮਝ ਕੇ ਨਹੀਂ ਚੱਲਾਂਗੇ ਫਿਰ ਇਹ ਗੱਲ ਯਾਦ ਰੱਖਿਓ ਕਿ ਸਾਨੂੰ ਸਭ ਤੋਂ ਵੱਡੀ ਗੱਲ, ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗੇ ਹੋਏ ਹਾਂ, ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਗੁਰੂ ਮੰਨ ਰਹੇ ਹਾਂ ਤੇ ਕਿਸੇ ਚੀਜ਼ ਦੀ ਪਰਵਾਹ ਸਾਨੂੰ ਨਹੀਂ ਕਰਨੀ ਚਾਹੀਦੀ। ਜੇ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਣਾ ਗੁਰੂ ਨਹੀਂ ਮੰਨ ਰਹੇ ਤਾਂ ਸਾਧ ਸੰਗਤ ਜੀ ਫਿਰ ਦੁੱਖਾਂ ਤਕਲੀਫਾਂ ਨੇ ਤਾਂ ਆਉਂਦੇ ਹੀ ਰਹਿਣਾ ਹੈ, ਨਹੀਂ ਤਾਂ ਫਿਰ ਦੁੱਖ ਦੂਰ ਹੋ ਜਾਂਦੇ ਹਨ ਜੇਕਰ ਅਸੀਂ ਗੁਰੂ ਦੇ ਲੜ ਲੱਗਦੇ ਹਾਂ। ਇਹ ਸਮਝਣ ਵਾਲੀ ਗੱਲ ਹੈ। ਤਾਂ ਸਾਧ ਸੰਗਤ ਜੀ, ਰੋਜ਼ਾਨਾ ਨਿਤਨੇਮ ਕਰੋ, ਗੁਰਬਾਣੀ ਦਾ ਜਾਪ ਕਰੋ। ਦੁੱਖ ਸੁੱਖ ਜ਼ਿੰਦਗੀ ਦੇ ਦੋ ਪਹਿਲੂ ਹਨ, ਇਹ ਆਉਂਦੇ ਹੀ ਰਹਿਣਗੇ। ਦੁੱਖਾਂ ਦੀ ਪਰਵਾਹ ਨਾ ਕਰੋ। ਜੇ ਦੁੱਖ ਆਇਆ ਵੀ ਹੈ ਤਾਂ ਦੁੱਖ ਦੇ ਵਿੱਚੋਂ ਪਰਮਾਤਮਾ ਨੇ ਹੀ ਬਾਹਰ ਕੱਢਣਾ ਹੈ। ਤੇ ਇਸ ਲਈ ਸਾਧ ਸੰਗਤ ਜੀ, ਗੁਰਬਾਣੀ ਦੇ ਲੜ ਲੱਗੋ ਅਤੇ ਹੋਰਾਂ ਨੂੰ ਵੀ ਗੁਰਬਾਣੀ ਦੇ ਨਾਲ ਜੋੜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।